ਮਾਮਲਾ ਉੱਥੇ ਬੰਦੇ ਇਕੱਠੇ ਹੋਏ ਸੀ, ਮੈਨੂੰ ਪਤਾ ਲੱਗਾ। ਮੈਂ ਕਿਹਾ, ਮੈਂ ਵੀ ਪਿੰਡੋਂ ਗਿਆ ਸੀ, ਮੈਂ ਦੇਖਿਆ, ਮੈਂ ਕਿਹਾ ਕੀ ਗੱਲ ਹੋਈ? ਮੈਂ ਕਿਹਾ ਜੇ ਕੋਈ ਲੜਾਈ ਝਗੜਾ ਵੀ ਆ, ਮੈਂ ਕਿਹਾ ਤੁਸੀਂ ਬੈਠ ਕੇ ਗੱਲ ਕਰ ਲਓ। ਤੈਨੂੰ ਕੀ ਪਤਾ, ਤੈਨੂੰ ਕੀ ਪਤਾ, ਮੇਰੇ ਮੁੱਕਾ ਮਾਰਿਆ ਇੱਥੇ ਬੱਖੀ 'ਚ।
ਕਿੱਥੇ ਦੇ ਰਹਿਣ ਵਾਲੇ ਹੋ?
ਟੱਕੀ, ਭੁੱਲਰ ਟੱਕੀ।
ਭੁੱਲਰ ਰਾਈ।
ਹਾਂ।
ਤੇ ਲੜਾਈ ਦਾ ਕਾਰਨ ਕੀ ਹੈ ਸਾਹਮਣੇ?
ਲੜਾਈ ਉੱਥੇ ਗੁੱਜਰ ਗਾਜਰ ਬਿਠਾਲੇ ਸੀ, ਮੈਨੂੰ ਤਾਂ ਪਤਾ ਵੀ ਨਹੀਂ ਸੀ ਕੋਈ ਗੱਲ ਦਾ ਰਿਹਾਇਸ਼ ਵਿੱਚ।
ਹਾਂਜੀ।
ਇਹੀ ਕਿਹਾ ਸੀ ਅਸੀਂ, ਕਿਹਾ ਵੀ ਇੱਥੇ ਨਾ ਬਿਠਾਲ, ਸਾਡੀ ਰਿਹਾਇਸ਼ ਆ ਨੇੜੇ।
ਕਿੰਨੇ ਵਿਅਕਤੀਆਂ ਨੇ ਤੁਹਾਡੇ ਤੇ ਹਮਲਾ ਕੀਤਾ?
ਮੈਨੂੰ ਪਤਾ ਹੀ ਨਹੀਂ ਲੱਗਾ, ਮੇਰੇ ਮੁੱਕਾ ਮਾਰਿਆ ਬਸ।
ਕੋਈ ਪਹਿਚਾਣ ਚ ਹੈ ਕੋਈ ਬੰਦਾ?
ਓਂਕਾਰ ਨੇ। ਓਂਕਾਰ।
ਓਂਕਾਰ।
ਹਾਂ।
ਕਿੱਥੇ ਦੇ ਰਹਿਣ ਵਾਲੇ ਆ?
ਉਹ ਚੇਅਰਮੈਨ ਦਾ ਮੁੰਡਾ ਹੈ ਜੀ, ਬਹੁਤ ਬਦਮਾਸ਼ੀ ਕਰਦਾ ਉਹ, ਬਹੁਤ ਆਕੜ ਕੇ ਲੰਘਦਾ।
ਚੇਅਰਮੈਨ? ਕੌਣ chairman?
Gurdial Singh chairman, ex chairman.
ਮਾਮਲਾ ਸਾਡਾ ਤਾਂ ਕੋਈ ਨਹੀਂ, ਅਸੀਂ ਤਾਂ ਘਰ ਬੈਠੇ ਸੀ ਚੁੱਪ ਕਰਕੇ। ਸਾਡੇ ਤੋਂ ਇਹ ਚੜ੍ਹ ਕੇ ਆ ਗਏ, ਗੁੱਜਰ ਬੱਚੇ ਸਾਡੇ ਬੈਠੇ ਆਪਣੇ ਬਗਲ ਦੇ ਵਿੱਚ। ਕਿਸੇ ਦਾ ਉਹਦਾ ਲੈਣਾ ਦੇਣਾ ਵੀ ਕਿਸੇ ਦਾ ਨਹੀਂ ਹੈਗਾ।
ਹਾਂਜੀ, ਲੜਾਈ ਦਾ ਕਾਰਨ ਕੀ ਹੈ ਸਾਹਮਣੇ?
ਇਸੇ ਬਾਰੇ ਆ ਕੇ ਸਾਨੂੰ ਇਕੱਠੇ ਹੋ ਕੇ ਪੈ ਗਏ ਵੀ ਤੁਸੀਂ ਇੱਥੇ ਗੁੱਜਰ ਕਾਹਦੇ ਬਿਠਾ ਲਏ ਆ?
ਹਾਂਜੀ।
ਨਾ ਮੇਰੀ ਪੱਗ ਲਾਹਤੀ, ਨਾ ਦਾੜ੍ਹੀ ਪੱਟੀ ਮੇਰੀ, ਨਾ।
ਕਿੰਨੇ ਕਿੰਨੇ ਵਜੇ ਹੋਇਆ ਹੈ?
ਇਹ ਸੌ 12, 12:15 ਦਾ ਟਾਈਮ ਸੀ।
ਕਿੰਨੇ ਵਿਅਕਤੀਆਂ ਨੇ ਹਮਲਾ ਕੀਤਾ ਤੁਹਾਡੇ ਤੇ?
15-20 ਜਾਣੇ ਸੀ।
15-20 ਜਣੇ?
ਹਾਂ।
ਤੇ ਕੋਈ ਪਹਿਚਾਣ ਚ ਹੈ ਵਿਅਕਤੀ?
ਰਜਤ, ਭਨੋਟ, ਮੰਗਾ, ਬਿੱਟੂ, ਹੋਰ ਤੇ ਬਾਕੀ ਕਾਫੀ ਬੰਦੇ ਸੀਗੇ ਹੋਰ ਮੈਨੂੰ।
ਤੇ ਪਹਿਲੋਂ ਵੀ ਕੋਈ ਰੰਜਿਸ਼ ਸੀ ਕੀ ਤੁਹਾਡੀ?
ਕੋਈ ਰੰਜਿਸ਼ ਨਹੀਂ ਸਾਡੀ ਮੇਰੀ ਕੋਈ, ਮੇਰੀ ਕਹਿੰਦਾ ਕੋਈ ਰੰਜਿਸ਼ ਹੀ ਨਹੀਂ ਕਦੀ ਕਿਸੇ ਨਾਲ।
SHO ਸਾਹਿਬ, ਇਹ ਜਾਣਕਾਰੀ ਦੀ ਲੜਾਈ ਹੋਈ ਹੈ।
ਅੱਛਾ, ਇਨਫੋਰਮੇਸ਼ਨ ਮਿਲੀ ਜੀ ਭੁੱਲਾ ਰਾਈ ਦੇ ਵਿੱਚ ਲੜਾਈ ਹੋਈ ਹੈ ਵੀ ਬੰਦੇ ਆ ਕੇ ਸਿਵਲ ਹਸਪਤਾਲ ਦਾਖਲ ਆ। ਇੱਥੇ ਸਿਵਲ ਹਸਪਤਾਲ MLR ਹਾਸਲ ਕੀਤੀਆਂ ਵਾ। ਇੱਕ ਬੰਨੇ ਗੁਰਦਿਆਲ ਸਿੰਘ ਹੈ, ਇੱਕ ਬੰਨੇ ਅਸ਼ਵਨੀ ਕੁਮਾਰ ਤੇ ਦੋ ਬੰਦੇ ਹੈਗੇ ਤਾਂ ਇਹਨਾਂ ਦੇ ਜੋ ਸਟੇਟਮੈਂਟ ਲਿਖਾਉਂਦੇ ਅਨੁਸਾਰ ਕਰ।
ਕੀ ਕਾਰਨ ਕੀ ਹੈ ਲੜਾਈ ਦਾ ਸਾਹਮਣੇ ਆਇਆ ਕੁਝ?
ਕਾਰਨ ਕੋਈ ਇਹਨਾਂ ਨੇ ਮੈਂ ਵਰਬਲੀ ਪੁੱਛਿਆ ਵਾ, ਦੱਸਿਆ ਗੁੱਜਰ ਰੱਖੇ ਹੋਏ ਸੀ, ਗੁੱਜਰਾਂ ਨੂੰ ਮਤਲਬ ਟੁਟਾਉਣ ਦੀ ਕੋਸ਼ਿਸ਼ ਕਰ, ਹੋਰ ਤਾਂ ਕੋਈ ਨਹੀਂ।
ਇਹ ਲੜਾਈ ਪਿੰਡ ਦੇ ਵਿੱਚ ਹੋਈ ਕਿ ਪਿੰਡ ਤੋਂ ਬਾਹਰ?
ਲੜਾਈ ਪਿੰਡ ਦੇ ਵਿੱਚ ਹੀ ਹੋਈ ਆ, ਬਾਕੀ ਹਸਪਤਾਲ ਦੇ ਵਿੱਚ ਆਇਆ, ਬਾਕੀ ਮੌਕਾ ਦੇਖ ਕੇ ਡਿਟੇਲ ਤੁਹਾਨੂੰ।
ਇੱਥੇ ਹਸਪੀਟਲ 'ਚ ਵੀ ਅੰਦਰ ਹੱਥੋਂ ਪਾਈ ਹੋਣ ਦੀ ਕੋਸ਼ਿਸ਼ ਹੋਈ ਆ?
ਹਾਂਜੀ।
ਹੱਥੋਂ ਪਾਈ ਹਸਪੀਟਲ ਦੇ ਵਿੱਚ ਹੋਈ ਹੋਈ ਆ?
ਨਹੀਂ, ਏਦਾਂ ਦੀ ਕੋਈ ਏਦਾਂ ਦੀ ਕੋਈ ਗੱਲ ਨਹੀਂ, ਸਾਡੇ ਸਾਹਮਣੇ ਨਹੀਂ ਹੋਈ, ਕਦੇ ਪਹਿਲਾਂ ਹੋਈ ਹੋਊ, ਪਤਾ ਨਹੀਂ।
ਦੋਨੇ ਤਰ੍ਹਾਂ ਹੋਈਆਂ। ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਜੋ ਬਿਆਨ ਲਿਖਾਉਂਦੇ ਜੀ, ਜਿਸ ਅਨੁਸਾਰ ਕਾਰਵਾਈ ਬਣੂਗੀ ਤਾਂ।